ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੰਜ਼ਰਵੇਟਿਵ ਪਾਰਟੀ ਨੇ ਲਿਬਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਨਾਗਰਿਕਤਾ ਦਾ ਵਿਕਲਪ ਖਤਮ ਕੀਤਾ ਜਾਵੇ ਅਤੇ ਸਾਰੇ ਨਾਗਰਿਕਤਾ ਸਮਾਰੋਹ ਮੁੜ ਤੋਂ ਪੂਰੀ ਤਰ੍ਹਾਂ ਇਨ ਪਰਸਨ ਯਾਨੀ ਕਿ ਰੂਬਰੂ ਕਰਵਾਏ ਜਾਣ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਡਨਰ ਨੇ ਕਿਹਾ ਹੈ ਕਿ ਪਿਛਲੇ ਸਾਲ ਅੱਧੇ ਤੋਂ ਵੱਧ ਲੋਕ ਸਿਰਫ ਆਨਲਾਈਨ ਇੱਕ ਬਾਕਸ ਉੱਤੇ ਕਲਿੱਕ ਕਰਕੇ ਕੈਨੇਡੀਅਨ ਨਾਗਰਿਕ ਬਣੇ, ਜੋ ਕਿ ਠੀਕ ਨਹੀਂ ਹੈ। ਗਾਰਡਨਰ ਨੇ ਕਿਹਾ ਕਿ ਹੁਣ ਜਦੋਂ ਮਹਾਮਾਰੀ ਖਤਮ ਹੋ ਗਈ ਹੈ ਤਾਂ ਆਨਲਾਈਨ ਸਮਾਰੋਹ ਕਰਨਾ ਵੀ ਇੱਕ ਪਾਗਲਪਨ ਹੈ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਡਨਰ ਨੇ ਵਿਅਕਤੀਗਤ ਨਾਗਰਿਕਤਾ ਸਮਾਰੋਹ ਨੂੰ ਕੈਨੇਡਾ ਦੇ ਨਾਗਰਿਕ ਜੀਵਨ ਦਾ ਜ਼ਰੂਰੀ ਏਕੀਕਰਨ ਆਧਾਰ ਦੱਸਿਆ। ਰੈਂਪਲ ਗਾਰਡਨਰ ਨੇ ਕਿਹਾ ਕਿ ਜਿਸ ਵੇਲੇ ਦੇਸ਼ ਦੇ ਵਿੱਚ ਇਮੀਗ੍ਰੇਸ਼ਨ ਦੇ ਲਈ ਸਮਰਥਨ ਘਟ ਰਿਹਾ ਹੈ, ਉਸ ਵੇਲੇ ਰਵਾਇਤੀ ਅਤੇ ਸਮਾਜ ਨੂੰ ਜੋੜਨ ਵਾਲੇ ਰੂਬਰੂ ਨਾਗਰਿਕਤਾ ਸਮਾਰੋਹ ਨੂੰ ਮੁੜ ਸ਼ੁਰੂ ਕਰਨਾ ਬਿਲਕੁਲ ਸਹੀ ਫੈਸਲਾ ਹੋਵੇਗਾ। ਗਾਰਡਨਰ ਨੇ ਕਿਹਾ ਕਿ ਰੂਬਰੂ ਸਮਾਰੋਹ ਕੈਨੇਡਾ ਦੇ ਨਾਗਰਿਕ ਜੀਵਨ ਦੇ ਵਿੱਚ ਏਕਤਾ ਲਿਆਉਣ ਦੇ ਵਿੱਚ ਬੇਹੱਦ ਮਹੱਤਵਪੂਰਨ ਨੇ ਅਤੇ ਨਾਗਰਿਕਤਾ ਸਮਾਰੋਹ ਨੂੰ ਰੂਬਰੂ ਸ਼ੁਰੂ ਕਰਨ ਦਾ ਫੈਸਲਾ ਭਾਈਚਾਰਕ ਮਹੱਤਤਾ ਤੋਂ ਬਹਾਲ ਕਰੇਗਾ।
Today, I'm calling for the Liberals to return to in-person citizenship ceremonies. During the last general election, Conservatives campaigned on a platform of restoring the value of Canadian citizenship by ending the Liberal practice of conducting citizenship ceremonies virtually, and we reiterate that call today. Last year, over half of the people who became Canadian citizens did so by clicking a box online. That's crazy. There is no way to justify this practice, and with, the, with support for immigration at an all-time low, returning to inclusive, nation-building ceremonies is a no-brainer. In-person citizenship ceremonies are the essential unifying bedrock of Canada's civic life. Just as with marriage, these are sacred events benefiting the responsibil- befitting the responsibilities and obligations taken on. Swearing the oath of citizenship in front of an official should be upheld as an integral part of committing to those the responsibilities that come along with being Canadian. For the last several years, as they embraced their post-national ideology, the Li- Liberals rejected every opportunity to restore in-person ceremonies. Justice Minister Sean Fraser even defended virtual ceremonies, saying the practice could be easier for bureaucrats to manage. Conservatives believe it is time to end one-click citizenship and restore the full dignity and communal significance of in-person ceremonies for every new Canadians.
ਇੱਥੇ ਦੱਸਣਾ ਬਣਦਾ ਹੈ ਕਿ ਅਪ੍ਰੈਲ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦੌਰਾਨ ਸਮਾਜਿਕ ਦੂਰੀ ਬਣਾ ਕੇ ਰੱਖਣ ਦੇ ਲਈ ਨਵੇਂ ਕੈਨੇਡੀਅਨਸ ਨੂੰ ਨਾਗਰਿਕਤਾ ਦੀ ਸਹੁੰ ਦਿਵਾਉਣ ਦੇ ਲਈ ਵਰਚੁਅਲ ਸਮਾਰੋਹ ਸ਼ੁਰੂ ਕੀਤੇ ਗਏ ਸੀ ਅਤੇ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਨੇ ਰੂਬਰੂ ਸਮਾਰੋਹ ਮੁੜ ਸ਼ੁਰੂ ਕੀਤੇ, ਪਰ ਵਰਚੁਅਲ ਵਿਕਲਪ ਨੂੰ ਵੀ ਰੱਖਿਆ ਤਾਂ ਜੋ ਵੱਧ ਲੋਕਾਂ ਨੂੰ ਸਿਸਟਮ ਰਾਹੀਂ ਲਿਆਇਆ ਜਾ ਸਕੇ। ਇਹ ਵਿਕਲਪ ਬਹੁਤ ਪਸੰਦ ਕੀਤਾ ਗਿਆ ਤੇ ਦੋ ਹਜ਼ਾਰ ਬਾਈ ਦੇ ਅਤੇ ਆਖਰੀ ਛੇ ਮਹੀਨਿਆਂ ਦੇ ਵਿੱਚ ਦਸ ਪ੍ਰਤੀਸ਼ਤ ਤੋਂ ਘੱਟ ਲੋਕਾਂ ਨੇ ਹੀ ਇਨ ਪਰਸਨ ਸਮਾਰੋਹ ਚੁਣੇ। ਹਾਲਾਂਕਿ ਇਹ ਸਮਾਰੋਹ ਇੱਕ ਕਲਿੱਕ ਜਿਹੇ ਆਸਾਨ ਨਹੀਂ ਹੈ। ਇਮੀਗ੍ਰੇਸ਼ਨ ਵਿਭਾਗ ਦੇ ਮੁਤਾਬਕ ਕੁਝ ਕਦਮ ਲਾਜ਼ਮੀ ਨੇ, ਜਿਵੇਂ ਕਿ ਵੀਡੀਓ ਕਾਲ ਰਾਹੀਂ ਅਧਿਕਾਰੀ ਦੇ ਨਾਲ ਮਿਲ ਕੇ ਪਛਾਣ ਦੀ ਪੁਸ਼ਟੀ ਕਰਨੀ ਅਤੇ ਆਪਣੇ ਪੀ ਆਰ ਕਾਰਡ ਨੂੰ ਕੈਂਚੀ ਦੇ ਨਾਲ ਕੱਟਣਾ। ਦਸ ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਨੇ ਵਿਚਾਰ ਪੇਸ਼ ਕੀਤਾ ਸੀ ਕਿ ਲੋਕ ਆਪਣੇ ਘਰ ਬੈਠੇ ਹੀ ਸਵੈ ਪ੍ਰਮਾਣਿਤ ਸਹੁੰ ਲੈ ਸਕਣ, ਪਰ ਜਨਤਾ ਦੀ ਰਾਏ ਪੁੱਛਣ ਉੱਤੇ ਇਕਾਹਠ ਪ੍ਰਤੀਸ਼ਤ ਲੋਕ ਇਸ ਦੇ ਖਿਲਾਫ ਸਨ ਅਤੇ ਕੇਵਲ ਛੱਤੀ ਪ੍ਰਤੀਸ਼ਤ ਇਸ ਦੇ ਹੱਕ ਸੀ। ਕੰਜ਼ਰਵੇਟਿਵ ਐਮਪੀ ਟੌਨ ਕਮੀਕ ਨੇ ਇੱਕ ਪਟੀਸ਼ਨ ਦਾ ਸਮਰਥਨ ਕੀਤਾ ਸੀ, ਜਿਹਦੇ ਵਿੱਚ ਮੰਗ ਸੀ ਕਿ ਨਾਗਰਿਕਤਾ ਸਮਾਰੋਹ ਦੇ ਲਈ ਮੁੱਖ ਤਰੀਕਾ ਦੁਬਾਰਾ ਰੂਬਰੂ ਸਮਾਰੋਹ ਹੀ ਬਣਾਇਆ ਜਾਵੇ। ਇਮੀਗ੍ਰੇਸ਼ਨ ਮੰਤਰੀ ਦੇ ਪਾਰਲੀਮੈਂਟਰੀ ਸਕੱਤਰ ਪੌਲ ਚੁਐਂਗ ਨੇ ਇਸ ਪਟੀਸ਼ਨ ਦਾ ਜਵਾਬ ਦਿੰਦੇ ਕਿਹਾ ਕਿ ਵਰਚੁਅਲ ਸਮਾਰੋਹ ਦੇ ਨਾਲ ਵਿਭਾਗ ਨੂੰ ਨਾਗਰਿਕਤਾ ਦੇ ਉਡੀਕ ਸਮੇਂ ਨੂੰ ਘਟਾਉਣ ਦੇ ਵਿੱਚ ਬਹੁਤ ਮਦਦ ਮਿਲੀ ਹੈ। ਕੰਜ਼ਰਵੇਟਿਵ ਪਾਰਟੀ ਨੇ ਲਿਬਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਨਾਗਰਿਕਤਾ ਦਾ ਵਿਕਲਪ ਖਤਮ ਕੀਤਾ ਜਾਵੇ ਅਤੇ ਸਾਰੇ ਨਾਗਰਿਕਤਾ ਸਮਾਰੋਹ ਮੁੜ ਤੋਂ ਪੂਰੀ ਤਰ੍ਹਾਂ ਇਨ ਪਰਸਨ ਯਾਨੀ ਕਿ ਰੂਬਰੂ ਕਰਵਾਏ ਜਾਣ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਡਨਰ ਨੇ ਕਿਹਾ ਹੈ ਕਿ ਪਿਛਲੇ ਸਾਲ ਅੱਧੇ ਤੋਂ ਵੱਧ ਲੋਕ ਸਿਰਫ ਆਨਲਾਈਨ ਇੱਕ ਬਾਕਸ ਉੱਤੇ ਕਲਿੱਕ ਕਰਕੇ ਕੈਨੇਡੀਅਨ ਨਾਗਰਿਕ ਬਣੇ, ਜੋ ਕਿ ਠੀਕ ਨਹੀਂ ਹੈ। ਗਾਰਡਨਰ ਨੇ ਕਿਹਾ ਕਿ ਹੁਣ ਜਦੋਂ ਮਹਾਮਾਰੀ ਖਤਮ ਹੋ ਗਈ ਹੈ ਤਾਂ ਆਨਲਾਈਨ ਸਮਾਰੋਹ ਕਰਨਾ ਵੀ ਇੱਕ ਪਾਗਲਪਨ ਹੈ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਡਨਰ ਨੇ ਵਿਅਕਤੀਗਤ ਨਾਗਰਿਕਤਾ ਸਮਾਰੋਹ ਨੂੰ ਕੈਨੇਡਾ ਦੇ ਨਾਗਰਿਕ ਜੀਵਨ ਦਾ ਜ਼ਰੂਰੀ ਏਕੀਕਰਨ ਆਧਾਰ ਦੱਸਿਆ। ਰੈਂਪਲ ਗਾਰਡਨਰ ਨੇ ਕਿਹਾ ਕਿ ਜਿਸ ਵੇਲੇ ਦੇਸ਼ ਦੇ ਵਿੱਚ ਇਮੀਗ੍ਰੇਸ਼ਨ ਦੇ ਲਈ ਸਮਰਥਕ ਘਟ ਰਿਹਾ ਹੈ, ਉਸ ਵੇਲੇ ਰਵਾਇਤੀ ਅਤੇ ਸਮਾਜ ਨੂੰ ਜੋੜਨ ਵਾਲੇ ਰੂਬਰੂ ਨਾਗਰਿਕਤਾ ਸਮਾਰੋਹ ਨੂੰ ਮੁੜ ਸ਼ੁਰੂ ਕਰਨਾ ਬਿਲਕੁਲ ਸਹੀ ਫੈਸਲਾ ਹੋਵੇਗਾ। ਗਾਰਡਨਰ ਨੇ ਕਿਹਾ ਕਿ ਰੂਬਰੂ ਸਮਾਰੋਹ ਕੈਨੇਡਾ ਦੇ ਨਾਗਰਿਕ ਜੀਵਨ ਦੇ ਵਿੱਚ ਏਕਤਾ ਲਿਆਉਣ ਦੇ ਵਿੱਚ ਬੇਹੱਦ ਮਹੱਤਵਪੂਰਨ ਨੇ ਅਤੇ ਨਾਗਰਿਕਤਾ ਸਮਾਰੋਹ ਨੂੰ ਰੂਬਰੂ ਸ਼ੁਰੂ ਕਰਨ ਦਾ ਫੈਸਲਾ ਭਾਈਚਾਰਕ ਮਹੱਤਤਾ ਤੋਂ ਬਹਾਲ ਕਰੇਗਾ।
Today, I'm calling for the Liberals to return to in-person citizenship ceremonies. During the last general election, Conservatives campaigned on a platform of restoring the value of Canadian citizenship by ending the Liberal practice of conducting citizenship ceremonies virtually, and we reiterate that call today. Last year, over half of the people who became Canadian citizens did so by clicking a box online. That's crazy. There is no way to justify this practice, and with, the, with support for immigration at an all-time low, returning to inclusive nation-building ceremonies is a no-brainer. In-person citizenship ceremonies are the essential unifying bedrock of Canada's civic life. Just as with marriage, these are sacred events benefiting the responsibil- befitting the responsibilities and obligations taken on. Swearing the oath of citizenship in front of an official should be upheld as an integral part of committing to those the responsibilities that come along with being Canadian.
For the last several years, as they embraced their post-national ideology, the Li- Liberals rejected every opportunity to restore in-person ceremonies. Justice Minister Sean Fraser even defended virtual ceremonies, saying the practice could be easier for bureaucrats to manage. Conservatives believe it is time to end one-click citizenship and restore the full dignity and communal significance of in-person ceremonies for every new Canadians.
ਇੱਥੇ ਦੱਸਣਾ ਬਣਦਾ ਹੈ ਕਿ ਅਪ੍ਰੈਲ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦੌਰਾਨ ਸਮਾਜਿਕ ਦੂਰੀ ਬਣਾ ਕੇ ਰੱਖਣ ਦੇ ਲਈ ਨਵੇਂ ਕੈਨੇਡੀਅਨਸ ਨੂੰ ਨਾਗਰਿਕਤਾ ਦੀ ਸਹੁੰ ਦਿਵਾਉਣ ਦੇ ਲਈ ਵਰਚੁਅਲ ਸਮਾਰੋਹ ਸ਼ੁਰੂ ਕੀਤੇ ਗਏ ਸੀ ਅਤੇ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਨੇ ਰੂਬਰੂ ਸਮਾਰੋਹ ਮੁੜ ਸ਼ੁਰੂ ਕੀਤੇ, ਪਰ ਵਰਚੁਅਲ ਵਿਕਲਪ ਨੂੰ ਵੀ ਰੱਖਿਆ ਤਾਂ ਜੋ ਵੱਧ ਲੋਕਾਂ ਨੂੰ ਸਿਸਟਮ ਰਾਹੀਂ ਲਿਆਇਆ ਜਾ ਸਕੇ। ਇਹ ਵਿਕਲਪ ਬਹੁਤ ਪਸੰਦ ਕੀਤਾ ਗਿਆ ਤੇ ਦੋ ਹਜ਼ਾਰ ਬਾਈ ਦੇ ਅਤੇ ਆਖਰੀ ਛੇ ਮਹੀਨਿਆਂ ਦੇ ਵਿੱਚ ਦਸ ਪ੍ਰਤੀਸ਼ਤ ਤੋਂ ਘੱਟ ਲੋਕਾਂ ਨੇ ਹੀ ਇਨ ਪਰਸਨ ਸਮਾਰੋਹ ਚੁਣੇ। ਹਾਲਾਂਕਿ ਇਹ ਸਮਾਰੋਹ ਇੱਕ ਕਲਿੱਪ ਜਿਹੇ ਆਸਾਨ ਨਹੀਂ ਹੈ। ਇਮੀਗ੍ਰੇਸ਼ਨ ਵਿਭਾਗ ਦੇ ਮੁਤਾਬਕ ਕੁਝ ਕਦਮ ਲਾਜ਼ਮੀ ਨੇ, ਜਿਵੇਂ ਕਿ ਵੀਡੀਓ ਕਾਲ ਰਾਹੀਂ ਅਧਿਕਾਰੀ ਦੇ ਨਾਲ ਮਿਲ ਕੇ ਪਛਾਣ ਦੀ ਪੁਸ਼ਟੀ ਕਰਨੀ ਅਤੇ ਆਪਣੇ ਪੀ ਆਰ ਕਾਰਡ ਨੂੰ ਕੈਂਚੀ ਦੇ ਨਾਲ ਕੱਟਣਾ। ਦਸ ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਨੇ ਵਿਚਾਰ ਪੇਸ਼ ਕੀਤਾ ਸੀ ਕਿ ਲੋਕ ਆਪਣੇ ਘਰ ਬੈਠੇ ਹੀ ਸਵੈ ਪ੍ਰਮਾਣਿਤ ਸਹੁੰ ਲੈ ਸਕਣ, ਪਰ ਜਨਤਾ ਦੀ ਰਾਏ ਪੁੱਛਣ ਉੱਤੇ ਇਕਾਹਠ ਪ੍ਰਤੀਸ਼ਤ ਲੋਕ ਇਸ ਦੇ ਖਿਲਾਫ ਸਨ ਅਤੇ ਕੇਵਲ ਛੱਤੀ ਪ੍ਰਤੀਸ਼ਤ ਇਸ ਦੇ ਹੱਕ ਸੀ। ਕੰਜ਼ਰਵੇਟਿਵ ਐਮਪੀ ਟੋਨ ਖਮੀਕ ਨੇ ਇੱਕ ਪਟੀਸ਼ਨ ਦਾ ਸਮਰਥਨ ਕੀਤਾ ਸੀ, ਜਿਹਦੇ ਵਿੱਚ ਮੰਗ ਸੀ ਕਿ ਨਾਗਰਿਕਤਾ ਸਮਾਰੋਹ ਦੇ ਲਈ ਮੁੱਖ ਤਰੀਕਾ ਦੁਬਾਰਾ ਰੂਬਰੂ ਸਮਾਰੋਹ ਹੀ ਬਣਾਇਆ ਜਾਵੇ। ਇਮੀਗ੍ਰੇਸ਼ਨ ਮੰਤਰੀ ਦੇ ਪਾਰਲੀਮੈਂਟਰੀ ਸਕੱਤਰ ਪੌਲ ਚੁਐਂਗ ਨੇ ਇਸ ਪਟੀਸ਼ਨ ਦਾ ਜਵਾਬ ਦਿੰਦੇ ਕਿਹਾ ਕਿ ਵਰਚੁਅਲ ਸਮਾਰੋਹ ਦੇ ਨਾਲ ਵਿਭਾਗ ਨੂੰ ਨਾਗਰਿਕਤਾ ਦੇ ਉਡੀਕ ਸਮੇਂ ਨੂੰ ਘਟਾਉਣ ਦੇ ਵਿੱਚ ਬਹੁਤ ਮਦਦ ਮਿਲੀ ਹੈ।
ਕੰਜ਼ਰਵੇਟਿਵ ਪਾਰਟੀ ਨੇ ਲਿਬਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਨਾਗਰਿਕਤਾ ਦਾ ਵਿਕਲਪ ਖਤਮ ਕੀਤਾ ਜਾਵੇ ਅਤੇ ਸਾਰੇ ਨਾਗਰਿਕਤਾ ਸਮਾਰੋਹ ਮੁੜ ਤੋਂ ਪੂਰੀ ਤਰ੍ਹਾਂ ਇਨ ਪਰਸਨ ਯਾਨੀ ਕਿ ਰੂਬਰੂ ਕਰਵਾਏ ਜਾਣ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਡਨਰ ਨੇ ਕਿਹਾ ਹੈ ਕਿ ਪਿਛਲੇ ਸਾਲ ਅੱਧੇ ਤੋਂ ਵੱਧ ਲੋਕ ਸਿਰਫ ਆਨਲਾਈਨ ਇੱਕ ਬਾਕਸ ਉੱਤੇ ਕਲਿੱਕ ਕਰਕੇ ਕੈਨੇਡੀਅਨ ਨਾਗਰਿਕ ਬਣੇ, ਜੋ ਕਿ ਠੀਕ ਨਹੀਂ ਹੈ। ਗਾਰਡਨਰ ਨੇ ਕਿਹਾ ਕਿ ਹੁਣ ਜਦੋਂ ਮਹਾਮਾਰੀ ਖਤਮ ਹੋ ਗਈ ਹੈ ਤਾਂ ਆਨਲਾਈਨ ਸਮਾਰੋਹ ਕਰਨਾ ਵੀ ਇੱਕ ਪਾਗਲਪਨ ਹੈ।
ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਡਨਰ ਨੇ ਵਿਅਕਤੀਗਤ ਨਾਗਰਿਕਤਾ ਸਮਾਰੋਹ ਨੂੰ ਕੈਨੇਡਾ ਦੇ ਨਾਗਰਿਕ ਜੀਵਨ ਦਾ ਜ਼ਰੂਰੀ ਏਕੀਕਰਨ ਆਧਾਰ ਦੱਸਿਆ। ਰੈਂਪਲ ਗਾਰਡਨਰ ਨੇ ਕਿਹਾ ਕਿ ਜਿਸ ਵੇਲੇ ਦੇਸ਼ ਦੇ ਵਿੱਚ ਇਮੀਗ੍ਰੇਸ਼ਨ ਦੇ ਲਈ ਸਮਰੱਥਾ ਘਟ ਰਿਹਾ ਹੈ, ਉਸ ਵੇਲੇ ਰਵਾਇਤੀ ਅਤੇ ਸਮਾਜ ਨੂੰ ਜੋੜਨ ਵਾਲੇ ਰੂਬਰੂ ਨਾਗਰਿਕਤਾ ਸਮਾਰੋਹ ਨੂੰ ਮੁੜ ਸ਼ੁਰੂ ਕਰਨਾ ਬਿਲਕੁਲ ਸਹੀ ਫੈਸਲਾ ਹੋਵੇਗਾ। ਗਾਰਡਨਰ ਨੇ ਕਿਹਾ ਕਿ ਰੂਬਰੂ ਸਮਾਰੋਹ ਕੈਨੇਡਾ ਦੇ ਨਾਗਰਿਕ ਜੀਵਨ ਦੇ ਵਿੱਚ ਏਕਤਾ ਲਿਆਉਣ ਦੇ ਵਿੱਚ ਬੇਹੱਦ ਮਹੱਤਵਪੂਰਨ ਨੇ ਅਤੇ ਨਾਗਰਿਕਤਾ ਸਮਾਰੋਹ ਨੂੰ ਰੂਬਰੂ ਸ਼ੁਰੂ ਕਰਨ ਦਾ ਫੈਸਲਾ ਭਾਈਚਾਰਕ ਮਹੱਤਤਾ ਤੋਂ ਬਹਾਲ ਕਰੇਗਾ।
Today, I'm calling for the Liberals to return to in-person citizenship ceremonies. During the last general election, Conservatives campaigned on a platform of restoring the value of Canadian citizenship by ending the Liberal practice of conducting citizenship ceremonies virtually, and we reiterate that call today. Last year, over half of the people who became Canadian citizens did so by clicking a box online. That's crazy.
There is no way to justify this practice, and with, the, with support for immigration at an all-time low, returning to inclusive nation-building ceremonies is a no-brainer. In-person citizenship ceremonies are the essential unifying bedrock of Canada's civic life. Just as with marriage, these are sacred events benefiting the responsibil- befitting the responsibilities and obligations taken on. Swearing the oath of citizenship in front of an official should be upheld as an integral part of committing to those the responsibilities that come along with being Canadian. For the last several years, as they embraced their post-national ideology, the Li- Liberals rejected every opportunity to restore in-person ceremonies. Justice Minister Sean Fraser even defended virtual ceremonies, saying the practice could be easier for bureaucrats to manage. Conservatives believe it is time to end one-click citizenship and restore the full dignity and communal significance of in-person ceremonies for every new Canadians.
ਇੱਥੇ ਦੱਸਣਾ ਬਣਦਾ ਹੈ ਕਿ ਅਪ੍ਰੈਲ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦੌਰਾਨ ਸਮਾਜਿਕ ਦੂਰੀ ਬਣਾ ਕੇ ਰੱਖਣ ਦੇ ਲਈ ਨਵੇਂ ਕੈਨੇਡੀਅਨਸ ਨੂੰ ਨਾਗਰਿਕਤਾ ਦੀ ਸਹੁੰ ਦਿਵਾਉਣ ਦੇ ਲਈ ਵਰਚੁਅਲ ਸਮਾਰੋਹ ਸ਼ੁਰੂ ਕੀਤੇ ਗਏ ਸੀ ਅਤੇ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਨੇ ਰੂਬਰੂ ਸਮਾਰੋਹ ਮੁੜ ਸ਼ੁਰੂ ਕੀਤੇ, ਪਰ ਵਰਚੁਅਲ ਵਿਕਲਪ ਨੂੰ ਵੀ ਰੱਖਿਆ ਤਾਂ ਜੋ ਵੱਧ ਲੋਕਾਂ ਨੂੰ ਸਿਸਟਮ ਰਾਹੀਂ ਲਿਆਇਆ ਜਾ ਸਕੇ। ਇਹ ਵਿਕਲਪ ਬਹੁਤ ਪਸੰਦ ਕੀਤਾ ਗਿਆ ਤੇ ਦੋ ਹਜ਼ਾਰ ਬਾਈ ਦੇ ਅਤੇ ਆਖਰੀ ਛੇ ਮਹੀਨਿਆਂ ਦੇ ਵਿੱਚ ਦਸ ਪ੍ਰਤੀਸ਼ਤ ਤੋਂ ਘੱਟ ਲੋਕਾਂ ਨੇ ਹੀ ਇਨ ਪਰਸਨ ਸਮਾਰੋਹ ਚੁਣੇ। ਹਾਲਾਂਕਿ ਇਹ ਸਮਾਰੋਹ ਇੱਕ ਕਲਿੱਪ ਜਿਹੇ ਆਸਾਨ ਨਹੀਂ ਹੈ। ਇਮੀਗ੍ਰੇਸ਼ਨ ਵਿਭਾਗ ਦੇ ਮੁਤਾਬਕ ਕੁਝ ਕਦਮ ਲਾਜ਼ਮੀ ਨੇ, ਜਿਵੇਂ ਕਿ ਵੀਡੀਓ ਕਾਲ ਰਾਹੀਂ ਅਧਿਕਾਰੀ ਦੇ ਨਾਲ ਮਿਲ ਕੇ ਪਛਾਣ ਦੀ ਪੁਸ਼ਟੀ ਕਰਨੀ ਅਤੇ ਆਪਣੇ ਪੀ ਆਰ ਕਾਰਡ ਨੂੰ ਕੈਂਚੀ ਦੇ ਨਾਲ ਕੱਟਣਾ। ਦਸ ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਨੇ ਵਿਚਾਰ ਪੇਸ਼ ਕੀਤਾ ਸੀ ਕਿ ਲੋਕ ਆਪਣੇ ਘਰ ਬੈਠੇ ਹੀ ਸਵੈ ਪ੍ਰਮਾਣਿਤ ਸਹੁੰ ਲੈ ਸਕਣ, ਪਰ ਜਨਤਾ ਦੀ ਰਾਏ ਪੁੱਛਣ ਉੱਤੇ ਇਕਾਹਠ ਪ੍ਰਤੀਸ਼ਤ ਲੋਕ ਇਸ ਦੇ ਖਿਲਾਫ ਸਨ ਅਤੇ ਕੇਵਲ ਛੱਤੀ ਪ੍ਰਤੀਸ਼ਤ ਇਸ ਦੇ ਹੱਕ 'ਚ ਸੀ। ਕੰਜ਼ਰਵੇਟਿਵ ਐਮਪੀ ਟੋਨ ਖਮੀਕ ਨੇ ਇੱਕ ਪਟੀਸ਼ਨ ਦਾ ਸਮਰਥਨ ਕੀਤਾ ਸੀ, ਜਿਹਦੇ ਵਿੱਚ ਮੰਗ ਸੀ ਕਿ ਨਾਗਰਿਕਤਾ ਸਮਾਰੋਹ ਦੇ ਲਈ ਮੁੱਖ ਤਰੀਕਾ ਦੁਬਾਰਾ ਰੂਬਰੂ ਸਮਾਰੋਹ ਹੀ ਬਣਾਇਆ ਜਾਵੇ। ਇਮੀਗ੍ਰੇਸ਼ਨ ਮੰਤਰੀ ਦੇ ਪਾਰਲੀਮੈਂਟਰੀ ਸਕੱਤਰ ਪੌਲ ਚੁਐਂਗ ਨੇ ਇਸ ਪਟੀਸ਼ਨ ਦਾ ਜਵਾਬ ਦਿੰਦੇ ਕਿਹਾ ਕਿ ਵਰਚੁਅਲ ਸਮਾਰੋਹ ਦੇ ਨਾਲ ਵਿਭਾਗ ਨੂੰ ਨਾਗਰਿਕਤਾ ਦੇ ਉਡੀਕ ਸਮਿਆਂ ਨੂੰ ਘਟਾਉਣ ਦੇ ਵਿੱਚ ਬਹੁਤ ਮਦਦ ਮਿਲੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।